ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਦਿਨੀ ਖੇਮਕਰਨ ਦੇ ਆੜ੍ਹਤੀਏ ਅਮਿਤ ਕੁਮਾਰ ਪੁੱਤਰ ਪ੍ਰੇਮ ਪਾਲ ਵਾਸੀ ਵਾਰਡ ਨੰਬਰ ਚਾਰ ਤੋਂ ਕੁਝ ਵਿਅਕਤੀਆਂ ਨੇ ਫਿਰੌਤੀ ਦੀ ਮੰਗ ਕੀਤੀ। ਵੀਹ ਲੱਖ ਦੀ ਫਿਰੌਤੀ ਮੰਗਣ ਵਾਲੇ ਅੱਜ ਪੰਜਾਬ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਇਹ ਤਿੰਨੇ ਵਿਅਕਤੀ ਖੇਮਕਰਨ ਦੇ ਹੀ ਨਿਕਲੇ, ਜੋ ਗੈਂਗਸਟਰ ਗੋਲਡੀ ਬਰਾੜ ਦੇ ਨਾਂ ਤੇ ਫਿਰੌਤੀ ਦੀ ਮੰਗ ਕਰਦੇ ਸੀ। ਇਹਨਾਂ ਦੀ ਪਛਾਣ ਪੰਕਜ ਬਜਾਜ ਪੁੱਤਰ ਬਲਰਾਮ ਬਜਾਜ ਵਾਸੀ ਵਾਰਡ ਨੰਬਰ ਛੇ ਖੇਮਕਰਨ, ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਗੁਰਨਾਮ ਸਿੰਘ ਵਾਰਡ ਨੰਬਰ ਪੰਜ ਖੇਮਕਰਨ, ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਗੁਰਵੇਲ ਸਿੰਘ ਵਾਸੀ ਪ੍ਰੇਮਨਗਰ ਵਾਰਡ ਨੰਬਰ ਪੰਜ ਅਤੇ ਇਹਨਾਂ ਤੋਂ ਇੱਕ ਖਿਡੌਣਾ ਪਿਸਤੌਲ, ਇੱਕ ਬਿਨਾਂ ਨੰਬਰੀ ਮੋਟਰਸਾਈਕਲ ਹੀਰੋ ਡੀਲਕਸ ਤੇ ਵਾਰਦਾਤ ਸਮੇਂ ਵਰਤੇ ਗਏ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਦੱਸੇ ਜਾਂਦੇ ਹਨ। ਇਸ ਸੰਬੰਧੀ ਐਸਐਸਪੀ ਤਰਨਤਾਰਨ ਜਾਣਕਾਰੀ ਦਿੰਦੇ ਹੋਏ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਅਮਿਤ ਕੁਮਾਰ ਹੈਗਾ ਆੜਤੀਆ ਸਨ ਆਫ ਪ੍ਰੇਮ ਖੇਮਕਰਨ ਦਾ, ਉਹਨੂੰ ਅਠਾਰਾਂ ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਅਹ, ਜਿਹੜੀ ਫਿਰੌਤੀ ਦੀ, ਔਰ ਉਹ ਰਿਲੈਕਟੈਂਟ ਸੀਗਾ ਪਰਚਾ ਦਰਜ ਕਰਾਉਣ 'ਚ, ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰਬਰ ਲੈ ਕੇ ਜਦੋਂ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ, ਤੇ ਉਹਦੇ 'ਚ ਕਾਫੀ ਜਿਹੜੀ ਹੈ, ਅਹ, ਸਾਨੂੰ ਕੱਲ੍ਹ ਉਹ ਪਰਸੋਂ ਅਹ, ਉਹਦੇ 'ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਤਾਂ ਜ਼ਰੂਰ ਰਜਿਸਟਰ ਕਰਾਓ। ਕਈ ਵਾਰੀ ਉਹਦਾ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜਾਊਗਾ, ਜ਼ਾਹਰਾ ਤੌਰ ਤੇ ਪਤਾ ਲੱਗ ਜਾਏਗਾ, ਬਟ ਅਸੀਂ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ, ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ, ਤੇ ਪੁੱਲ ਡਰੇਨ ਜਿਹੜਾ ਖੇਮਕਰਨ ਹੈਗਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ 'ਚ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆਏ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ, ਉਹਦੇ ਚੋਂ ਇਹ ਪਤਾ ਲੱਗਾ ਵੀ ਪੰਦਰਾਂ ਸੋਲਾਂ ਸਾਲ ਤੋਂ ਇੱਕ ਪੰਕਜ ਨਾਂ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁੰਸ਼ੀ ਦਾ ਕੰਮ ਕਰਦਾ ਸੀ ਆੜਤ ਤੇ, ਉਹਨਾਂ ਨੂੰ ਇਹਨੇ ਪਿਛਲੇ ਕੁਝ ਦਿਨਾਂ ਤੋਂ ਤਿੰਨ ਚਾਰ ਸਾਲ ਤੋਂ ਕੱਢ ਦਿੱਤਾ ਹੋਇਆ ਸੀ ਤੇ ਉਹ ਆਪਣੀ ਆੜਤ ਚਲਾਉਂਦਾ ਸੀ, ਤੇ ਉਹਨੇ ਆਪਣੀ ਆੜਤ ਤੇ ਜਿਹੜਾ ਮੁੰਸ਼ੀ ਰੱਖਿਆ ਹੋਇਆ ਸੀ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ, ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਵੀ ਇਹਦੇ ਕੋਲ ਕੋਈ ਆਪਾਂ ਫਿਰੌਤੀ ਫਰੂਤੀ ਦੀ ਮੰਗ ਕਰੀਏ। ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆਂ ਦਾ ਨਾਂ ਦੱਸਿਆ ਕਿ ਇਹ ਫੋਨ ਫੋਨ ਇਹਦੇ ਤੋਂ ਕਰਵਾਉਂਦੇ ਆ, ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਕੁ ਵਾਰ ਉਹਨੂੰ ਕੀਤੇ ਔਰ ਇਸ 'ਚ ਜਿਹੜਾ ਅਹ, ਉਹਦੇ ਤੋਂ ਫਿਰੌਤੀ ਕਰਦੇ ਕਰਦੇ ਸੌਦਾ ਕਰਦੇ ਤਿੰਨ ਚਾਰ ਲੱਖ ਰੁਪਏ ਤੇ ਆ ਗਏ ਸੀ ਤੀਹ ਲੱਖ ਤੋਂ। ਤੇ ਇਹ ਤਿੰਨੋਂ ਜਿਹੜੇ ਆ ਪੁਲਿਸ ਦੇ ਹੱਥੇ ਚੜ੍ਹ ਕੇ ਕਾਬੂ ਆ ਗਏ ਦੋਸ਼ੀ।
ਸਰ, ਗੈਂਗਸਟਰ ਗੋਲਡੀ ਬਰਾੜ ਦਾ ਵੀ ਨਾਮ ਵਰਤਿਆ ਗਿਆ ਵਿੱਚ?
ਇਹਨਾਂ ਨੇ ਹਾਂਜੀ, ਇਹਨਾਂ ਨੇ ਗੋਲਡੀ ਬਰਾੜ ਦਾ ਨਾਂ ਲੈ ਕੇ ਉਹ ਜਿਹੜਾ ਫਿਰੌਤੀ ਦੀ ਮੰਗ ਕੀਤੀ ਸੀਗੀ।
ਸਰ, ਕੀ ਪਰ ਬਰਾਮਦੀ ਸਰ ਇਹਨਾਂ ਕੋਲ ਹੋਈ ਹੋਰ ਕੀ ਕੀ?
ਕੀ ਇਹਨਾਂ ਕੋਲ ਬਰਾਮਦ ਕੀਤੀ ਗਈ?
ਉਹ ਇੱਕ ਤਾਂ ਸਕੂਲ ਮੋਟਰਸਾਈਕਲ ਹੈ ਜੀ, ਅਹ ਉਹ ਹੁਣ ਵੈਰੀਫਾਈ ਕਰਦੇ ਆ ਚੋਰੀ ਦਾ ਕਿ ਇਹਨਾਂ ਦਾ ਆਪਦਾ ਹੈਗਾ, ਔਰ ਇੱਕ ਇਹਨਾਂ ਕੋਲ ਟੋਏ ਪਿਸਟਲ ਸੀਗੀ ਜੀ।
ਸਰ, ਇਸ ਤੋਂ ਇਲਾਵਾ ਮੋਬਾਈਲ ਮੂਲ ਕੋਈ ਸਿਸਟਮ?
ਅਹ ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ, ਜਿਹੜਾ ਜਿਹਦਾ ਨੈਟ ਯੂਜ਼ ਕਰਦੇ ਰਹੇ ਔਰ ਜਿਹਨਾਂ ਤੋਂ ਕਾਲਾਂ ਕਰਦੇ ਰਹੇ, ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਆ। ਬਾਕੀ ਉਹਨਾਂ ਤੋਂ ਅਸੀਂ ਇਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰ ਕਰਾਂਗੇ ਵੀ ਕੀ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਝ ਹੋਰ ਹੈ ਕੋਈ ਕਰਾਂਗੇ।
ਸਰ, ਇਹ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ, ਕਿੱਦਾਂ ਕਰ ਯੂਜ਼ ਹੁੰਦਾ ਹੈ ਜੀ?
ਉਹ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ, ਐਪਸ ਵਗੈਰਾ ਹੈ ਜਾਂ ਉਹ- ਉਹਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ। ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ, ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ, ਉਸ ਤੋਂ ਇਹ ਕਾਲਾਂ ਕਰਦੇ ਰਹੇ ਉਹਨੂੰ।
ਕਿੰਨੀ ਫਿਰੌਤੀ ਮੰਗੀ ਗਈ ਇਹਨਾਂ ਨੂੰ?
ਤੇ ਇਹਨਾਂ ਨੂੰ ਇਹਨਾਂ ਨੇ ਤੀਹ ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ ਵੀਹ ਲੱਖ, ਪੰਦਰਾਂ ਲੱਖ ਤੋਂ ਅਲਟੀਮੇਟਲੀ ਇਹਨਾਂ ਦਾ ਤੀਹ ਤਿੰਨ ਲੱਖ ਰੁਪਏ 'ਚ ਗੱਲ ਮੁੱਕੀ ਸੀ। ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ, ਪੰਕਜ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤਿੰਨੋਂ ਲੱਖ ਲੱਖ ਰੁਪਈਆ ਵੰਡ ਲਾਂਗੇ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਅਹ ਬਸ ਇਹ ਇਹਨਾਂ ਦੀ ਹੁਣ ਜਿਹੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫੋਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁੱਛਗਿੱਛ ਕਰ ਰਹੇ।
ਸਰ, ਹੋਰ ਇਹਨਾਂ ਤੇ ਮਾਮਲੇ ਵੀ ਪਹਿਲਾਂ ਕੋਈ ਦਰਜ ਵੀ ਹੈ ਇਹਨਾਂ ਤੇ?
ਪਹਿਲੇ ਨਹੀਂ ਹੈ, ਪਹਿਲੇ ਨਹੀਂ ਕੋਈ ਦੱਸਿਆ।